ਸਾਰੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਗੱਲ ਕਰ ਰਿਹਾ ਆਪਣੇ ਭਾਨਾ ਸਿੱਧੂ, ਜੋ ਕੱਲ੍ਹ ਰਿਹਾ ਹੋਇਆ ਵਾ। ਕੁਝ ਕਾਰਨਾਂ ਕਰਕੇ ਪੰਜਾਬ ਸਰਕਾਰ ਨੇ ਉਹਨੂੰ ਬੰਦ ਕੀਤਾ ਸੀ, ਪਰ ਲੋਕ ਰੋਹ ਨੂੰ ਦੇਖਦੇ ਹੋਏ ਸਰਕਾਰ ਨੂੰ ਭਾਨਾ ਸਿੱਧੂ ਨੂੰ ਛੱਡਣਾ ਪਿਆ। ਸੋ ਇਸ ਸੰਬੰਧ ਵਿੱਚ ਜਿਸ ਤਰ੍ਹਾਂ ਭਾਨਾ ਸਿੱਧੂ ਨੇ ਪ੍ਰੈਸ ਨਾਲ ਗੱਲਬਾਤ ਕੀਤੀ ਆ ਤੇ ਦੱਸਿਆ ਕਿ ਕਿਵੇਂ ਉਸ ਨੂੰ ਟੌਰਚਰ ਕੀਤਾ ਗਿਆ, ਇਹ ਜੋ ਉਹਨੇ ਟੌਰਚਰ ਕਰਨ ਦੀ ਕਹਾਣੀ ਸੁਣਾਈ ਹੈ, ਇਹ ਉਹ ਉਸ ਕਾਲੇ ਦੌਰ ਦਾ ਇੱਕ ਹਿੱਸਾ ਜਾਪਦੀ ਹੈ, ਜਦੋਂ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਆਮ ਲੋਕਾਂ 'ਤੇ ਵੀ ਉਹ ਟੌਰਚਰ ਕਰਦਾ ਸੀ। ਤੋ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਨੰਗਾ ਕਰਕੇ ਪਾਣੀ ਦੇ ਵਿੱਚ ਡੁਬੋਇਆ ਗਿਆ, ਹੋਰ ਬਹੁਤ ਸਾਰੇ ਤਸ਼ੱਦਦ ਕੀਤੇ ਗਏ। ਇਸ ਤੋਂ ਵੀ ਵੱਡੀ ਗੱਲ ਕਿ ਇਸ ਤਸ਼ੱਦਦ ਦੀ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਭੇਜੀ ਗਈ, ਮੁੱਖ ਮੰਤਰੀ ਨੂੰ, ਜਾਂ ਉਹਨਾਂ ਨੇ ਕਹਿ ਕੇ ਵੀਡੀਓ ਬਣਵਾਈ ਸੀ। ਪਰ ਇਸ ਸਭ ਦੇ ਪਿੱਛੇ ਪੁਲਿਸ ਪ੍ਰਸ਼ਾਸਨ ਨੇ ਜਿਸ ਢੰਗ ਦੀ ਕਾਰਵਾਈ ਕੀਤੀ ਹੈ, ਉਹ ਵੀ ਨਿੰਦਣਯੋਗ ਹੈ। ਅੱਜ ਦੇ ਇੱਕੀਵੀਂ ਸਦੀ ਦੇ ਵਿੱਚ ਵੀ ਜੇ ਉਹੀ ਪਹਿਲਾਂ ਵਾਲੀਆਂ ਆਪ ਹੁਦਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਤਾਂ ਸਮਝਿਆ ਜਾ ਸਕਦਾ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ। ਲੋਕਾਂ ਨੇ ਵੱਡਾ ਬਦਲਾਅ ਲਿਆਉਣ ਲਈ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਜਿਹਦੇ ਵਿੱਚ ਭਾਨਾ ਸਿੱਧੂ ਖੁਦ ਦੱਸਦਾ ਕਿ ਉਹ ਕਿਵੇਂ ਅਗਵਾਈ ਕਰਕੇ ਦਫ਼ਤਰ ਦੇ ਵਿੱਚ ਸਾਰੇ ਕੰਮ ਕਰਦਾ ਸੀ ਆਮ ਆਦਮੀ ਪਾਰਟੀ ਲਈ, ਬਈ ਬਦਲਾਅ ਆਉਣਾ ਚਾਹੀਦਾ ਪੰਜਾਬ ਦੇ ਵਿੱਚ। ਪਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਉਹ ਦਿਖਾਏ ਸੀਗੇ ਸਬਜ਼ ਬਾਗ, ਜਿਵੇਂ ਦੂਸਰੀਆਂ ਪਾਰਟੀਆਂ ਦਿਖਾਉਂਦੇ ਨੇ, ਪਰ ਲੋਕਾਂ ਨੇ ਭਰੋਸਾ ਕੀਤਾ ਸੀ ਅਤੇ ਬਾਨਵੇਂ ਐਮ ਐਲ ਏ ਜਿਤਾ ਕੇ ਉਹਨਾਂ ਦੀ ਸਰਕਾਰ ਬਣਾਈ ਆ। ਦੋ ਸਾਲ ਸਰਕਾਰ ਨੂੰ ਬੀਤ ਚੱਲੇ ਨੇ, ਪਰ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਨਹੀਂ ਨਿਭਾ ਸਕੀ। ਸਗੋਂ ਇਹ ਸਰਕਾਰ ਤਾਨਾਸ਼ਾਹੀ ਵੱਲ ਨੂੰ ਵੱਧ ਰਹੀ ਹੈ, ਵੱਧ ਨਹੀਂ ਰਹੀ, ਮਤਲਬ ਇਹ ਕੰਮ ਜਿਹੜੇ ਕੀਤੇ ਜਾ ਰਹੇ ਨੇ, ਇਹ ਇੱਕ ਤਾਨਾਸ਼ਾਹੀ ਰਵੱਈਆ ਹੀ ਹੈ। ਅਤੇ ਜਿਸ ਕਰਕੇ ਲੋਕ ਹੁਣ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਉਹਨਾਂ ਦੀ ਸਪੋਰਟ ਕੀਤੀ ਸੀ, ਉਹੀ ਇਸ ਦਾ ਵਿਰੋਧ ਕਰ ਰਹੇ ਨੇ। ਜੇਕਰ ਅਜੇ ਵੀ ਸਰਕਾਰ ਜਾਂ ਮੁੱਖ ਮੰਤਰੀ ਇਹ ਗੱਲ ਨੂੰ ਨਹੀਂ ਸਮਝਦੇ, ਤਾਂ ਮੈਂ ਸਮਝਦਾ ਜਾਂ ਤਾਂ ਉਹਨਾਂ ਦੀ ਬਦਕਿਸਮਤੀ ਹੈ ਅਤੇ ਜਾਂ ਫਿਰ ਉਹ ਇਹ ਬੇਵਕੂਫ ਬੇਵਕੂਫੀ ਕਰ ਰਹੇ ਨੇ। ਬਹੁਤ ਸਾਰੇ ਮਾਮਲੇ ਸਾਹਮਣੇ ਆਏ ਆ ਕਿ ਜੋ ਸਰਕਾਰ ਦੇ ਤਾਨਾਸ਼ਾਹੀ ਹੋਣ ਦਾ ਸਬੂਤ ਨੇ, ਜਿਹਦੇ ਵਿੱਚ ਅਖਬਾਰਾਂ ਜੋ ਕਿ ਸਾਡੇ ਪੰਜਾਬ ਦਾ ਸਾਨੂੰ ਸਵੇਰੇ ਸਵੇਰੇ ਸੱਚੀਆਂ ਖਬਰਾਂ ਸਾਡੇ ਤੱਕ ਪਹੁੰਚਦੀਆਂ ਕਰਦੇ ਨੇ, ਉਹਦੇ ਵਿੱਚੋਂ ਅਦਾਰਾ ਅਜੀਤ ਦੇ ਮੁੱਖ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਜੀ ਦੇ ਉੱਪਰ ਵੀ ਇਹਨਾਂ ਨੇ ਅਟੈਕ ਕੀਤਾ ਸੀ। ਇਸੇ ਤਰ੍ਹਾਂ ਹੀ ਸੁਖਪਾਲ ਸਿੰਘ ਜੀ ਖਹਿਰਾ, ਭਾਨਾ ਸਿੱਧੂ, ਹੋਰ ਵੀ ਕਈ ਗੱਲਾਂ ਸਾਹਮਣੇ ਨੇ ਅਤੇ ਨਵਜੋਤ ਸਿੱਧੂ। ਸੋ ਇਸ ਗੱਲਾਂ ਤੋਂ ਅਸੀਂ ਸਮਝ ਸਕਦੇ ਹਾਂ ਕਿ ਵੀ ਸਰਕਾਰ ਇਸ ਟਾਈਮ ਸਹੀ ਦਿਸ਼ਾ ਵੱਲ ਨਹੀਂ ਜਾ ਰਹੀ, ਗਲਤ ਦਿਸ਼ਾ ਵੱਲ ਜਾ ਰਹੀ ਹੈ। ਬਹੁਤ ਸਾਰੇ ਲੋਕ ਛੱਡ ਚੁੱਕੇ ਨੇ ਪਾਰਟੀ ਨੂੰ, ਛੱਡੀ ਜਾ ਰਹੇ ਨੇ। ਅਜੇ ਵੀ ਮੌਕਾ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਨਿਭਾਉਣ ਨੂੰ ਪਹਿਲ ਕਰੇ, ਨਾ ਕਿ ਬਦਲਾਖੋਰੀ ਦੀ ਭਾਵਨਾ ਰੱਖ ਕੇ ਕੰਮ ਕਰੇ। ਸੋ ਅਜੇ ਵੀ ਸਮਾਂ ਹੈ, ਤਿੰਨ ਸਾਲ ਹੈਗੇ ਨੇ। ਜੇ ਸਰਕਾਰ ਇਸ ਤਰ੍ਹਾਂ ਬਦਲਾਖੋਰੀ ਛੱਡ ਕੇ ਲੋਕ ਮੁੱਦਿਆਂ 'ਤੇ ਕੰਮ ਕਰੇ, ਜੋ ਵਾਅਦੇ ਕੀਤੇ ਸੀ ਉਹਨਾਂ ਨੂੰ, ਖਾਸ ਕਰਕੇ ਨਸ਼ਿਆਂ 'ਤੇ, ਕਿਉਂਕਿ ਨਸ਼ੇ ਬਹੁਤ ਵਿਕ ਰਹੇ ਨੇ ਅਤੇ ਸ਼ਰੇਆਮ ਚਿੱਟੇ ਦੇ ਸ਼ਿਕਾਰ ਪਿੰਡਾਂ ਦੇ ਵਿੱਚ ਮੌਤਾਂ ਹੋ ਰਹੀਆਂ ਨੇ। ਇਸ ਵਿਸ਼ੇ 'ਤੇ ਵੀ ਕੱਲ੍ਹ ਗੱਲ ਕਰਾਂਗੇ, ਪਰ ਅੱਜ ਮੈਂ ਮੇਰਾ ਮਨ ਕੀਤਾ ਸੀ ਇਸ ਵਿਸ਼ੇ 'ਤੇ ਗੱਲ ਗੱਲਾਂ ਵਿੱਚੋਂ ਗੱਲ ਕੀਤੀ ਜਾਵੇ। ਸੋ ਦੋਸਤੋ, ਜੇ ਇਹ ਗੱਲ ਗੱਲਾਂ ਬਾਤਾਂ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਦੇ ਵਿੱਚ ਆਪਣੀ ਵਿਚਾਰ ਜ਼ਰੂਰ ਦਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ ਜੀ।